ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਸਾਰੇ ਦੋਸਤਾਂ ਨੂੰ, ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਮੈਨੂੰ ਦੇਖ ਰਹੇ ਨੇ, ਸੁਣ ਰਹੇ ਨੇ। ਅੱਜ ਦਿਲ ਕੀਤਾ ਤੁਹਾਡੇ ਨਾਲ ਕੁਝ ਆਪਣੇ ਜੀਵਨ ਦੇ ਨਾਲ ਸੰਬੰਧਿਤ, ਆਪਣੇ ਮਿਊਜ਼ਿਕ ਸਫ਼ਰ ਦੇ ਨਾਲ ਸੰਬੰਧਿਤ ਕੁਝ ਮੁੱਦੇ, ਕੁਝ ਪਹਿਲੂ, ਉਹਨਾਂ ਦੇ ਬਾਰੇ ਗੱਲ ਕੀਤੀ ਜਾਵੇ। ਕਿਸੇ ਵੀ ਕੰਮ ਦੇ ਵਿੱਚ ਸਫਲ ਹੋਣਾ, ਸੰਪੂਰਨ ਹੋਣਾ, ਸਕਸੈਸ ਹੋਣਾ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ ਹਰ ਇਨਸਾਨ ਨੂੰ। ਲਾਈਨ ਚਾਹੇ ਕੋਈ ਵੀ ਹੋਵੇ, ਮੈਨੂੰ ਲੱਗਦਾ ਹਰ ਇੱਕ ਲਾਈਨ ਦੇ ਵਿੱਚ ਇੱਕੋ ਜਿਹੇ ਮਾਪਦੰਡ ਹੀ ਹੁੰਦੇ ਹੈ। ਲੇਕਿਨ ਕਲਾਕਾਰ ਜਾਂ ਆਰਟਿਸਟ ਜਿਹਨਾਂ ਨੂੰ ਆਪਾਂ ਕਹਿ ਦਈਏ, ਇਹ ਬਾਕੀ ਸਾਰਿਆਂ ਨਾਲੋਂ ਵੱਖਰੀ ਇਸ ਕਰਕੇ ਹੋ ਜਾਂਦੀ ਹੈ ਕਿ ਇਹਦੇ ਵਿੱਚ ਤੁਸੀਂ ਸਿਫਾਰਿਸ਼ ਬਹੁਤ ਜ਼ਿਆਦਾ ਨਹੀਂ ਕਰਵਾ ਸਕਦੇ। ਜਿਸ ਤਰ੍ਹਾਂ ਅਸੀਂ ਸਰਕਾਰੀ ਨੌਕਰੀ ਲੈਣੀ ਹੈ ਤਾਂ ਉਹਦੇ ਵਿੱਚ ਪੈਸਾ ਵੀ ਚੜ੍ਹ ਸਕਦਾ ਹੈ, ਉਹਦੇ 'ਚ ਸਿਫਾਰਿਸ਼ ਵੀ ਹੋ ਜਾਂਦੀ ਹੈ, ਮੂੰਹ ਮੁਲਾਹਜ਼ਾ ਵੀ ਚੱਲ ਜਾਂਦਾ ਹੈ। ਲੇਕਿਨ ਅਗਰ ਤੁਸੀਂ ਆਰਟਿਸਟ ਬਣਨਾ ਹੈ ਤਾਂ ਆਰਟਿਸਟ ਬਣਨ ਵਾਸਤੇ ਤੁਹਾਨੂੰ ਕਠਿਨ ਤਪੱਸਿਆ ਤੇ ਮਿਹਨਤ ਕਰਨੀ ਪੈਂਦੀ ਹੈ। ਅੱਜ ਦਾ ਜ਼ਮਾਨਾ ਕੁਝ ਹੋਰ ਹੈ, ਲੇਕਿਨ ਜਦੋਂ ਅਸੀਂ ਇਸ ਮਿਊਜ਼ਿਕ ਲਾਈਨ ਦੇ ਵਿੱਚ ਸ਼ੁਰੂਆਤ ਕੀਤੀ ਸੀ ਤਾਂ ਉਸ ਵਕਤ ਕੋਈ ਸਾਧਨ, ਕੋਈ ਮਾਧਿਅਮ ਨਹੀਂ ਸੀਗਾ। ਸਿਰਫ ਪ੍ਰੈਕਟੀਕਲੀ ਤੁਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਘਰ ਘਰ ਜਾ ਕੇ ਆਪਣੀ ਕਲਾ ਦਾ ਮੁਜ਼ਾਹਰਾ ਕਰਨਾ ਸੀ, ਆਪਣੀ ਕਲਾ ਨੂੰ ਪਹੁੰਚਾਉਣਾ ਹੁੰਦਾ ਸੀ। ਅਗਰ ਲੋਕ ਤੁਹਾਨੂੰ ਪਸੰਦ ਕਰਦੇ ਸੀ, ਲੋਕ ਤੁਹਾਨੂੰ ਪ੍ਰਵਾਨ ਕਰ ਲੈਣ, ਤੇ ਉਸ ਤੋਂ ਬਾਅਦ ਫੇਰ ਕਿਤੇ ਇੱਕ ਜਾ ਕੇ ਰਸਤਾ ਹੁੰਦਾ ਸੀ ਰੇਡੀਓ, ਰੇਡੀਓ ਪਾਸ ਕਰਨਾ, ਜੋ ਕਿ ਮੈਂ ਕਹਿੰਦਾ ਹੁੰਦਾ ਕਿ ਅੱਜ ਕੱਲ੍ਹ 10 ਬੈਂਡ ਪ੍ਰਾਪਤ ਕਰਨ ਜਿੰਨਾ ਔਖਾ ਸੀਗਾ। ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਸਟਰਗਲ ਕਰ ਰਹੇ ਨੇ 6, 6.5 ਬੈਂਡ ਲੈਣ ਲਈ, ਲੇਕਿਨ ਅਕਸਰ ਬਹੁਤ ਘੱਟ ਲੋਕ ਉਹਨਾਂ 'ਚ ਪਾਸ ਹੁੰਦੇ ਆ। ਸੋ ਉਸ ਵਕਤ ਰੇਡੀਓ ਪਾਸ ਕਰਨਾ ਮਤਲਬ 10 ਬੈਂਡ ਲੈਣੇ, ਜੋ ਕਿ ਬਹੁਤ ਮੁਸ਼ਕਲ ਸੀ। ਔਰ ਰੇਡੀਓ ਤੇ ਜਿਹੜਾ ਬੰਦਾ ਪਾਸ ਕਰ ਲੈਂਦਾ ਸੀ, ਅਪਰੂਵ ਹੋ ਜਾਂਦਾ ਸੀਗਾ, ਉਸ ਤੋਂ ਬਾਅਦ ਉਹਦੇ 'ਚ ਵੀ ਕੈਟਾਗਰੀ ਹੁੰਦੀ ਹੈ A, B, C, ਔਰ ਉਸ ਤੋਂ ਬਾਅਦ folk, ghazal and light music. ਸੋ ਜਿਸ ਕੈਟਾਗਰੀ ਤੁਸੀਂ ਪਾਸ ਹੁੰਦੇ ਹੋ, ਤੁਸੀਂ ਉਹੀ ਕੈਟਾਗਰੀ ਗਾ ਸਕਦੇ ਹੋ। ਜਿਹੜਾ ਫੋਕ ਵਾਲਾ ਬੰਦਾ ਉਹ ਗਜ਼ਲ ਨਹੀਂ ਗਾ ਸਕਦਾ, ਗਜ਼ਲ ਵਾਲਾ ਬੰਦਾ ਫੋਕ ਨਹੀਂ ਗਾ ਸਕਦਾ। ਸੋ ਤਿੰਨ ਕੈਟਾਗਰੀਜ਼ ਹੈ ਔਰ ਤਿੰਨਾਂ ਕੈਟਾਗਰੀਜ਼ ਨੂੰ ਪਾਸ ਕਰਨਾ ਬਹੁਤ ਵੱਡੀ ਗੱਲ ਸੀ। ਔਰ ਜਿਹੜਾ ਬੰਦਾ ਰੇਡੀਓ ਤੇ ਉਹ ਕੈਟਾਗਰੀ ਪਾਸ ਕਰ ਲੈਂਦਾ ਸੀ, ਉਸ ਤੋਂ ਬਾਅਦ ਫਿਰ ਟੀਵੀ ਵਾਲੇ ਉਹਨੂੰ ਬੁਲਾਉਂਦੇ ਸੀ, ਫਿਰ ਉਹ ਟੀਵੀ ਦੇ ਉੱਤੇ ਗਾ ਸਕਦਾ ਸੀ। ਇੱਕ ਟਾਈਮ ਇਹ ਮਾਪਦੰਡ ਸੀ। ਔਰ ਟੀਵੀ ਤੇ ਰੇਡੀਓ ਤੇ ਜਦੋਂ ਬੰਦਾ ਗਾਉਂਦਾ ਸੀ, ਫਿਰ ਉਹ ਇੱਕ ਤਰ੍ਹਾਂ ਦਾ ਕਹਿ ਲਓ ਵੀ ਰੇਡੀਓ ਤੇ ਟੀਵੀ ਕਲਾਕਾਰ ਬਣਦਾ ਸੀ। ਔਰ ਫਿਰ ਉਸ ਤੋਂ ਬਾਅਦ ਜੇ ਕਿਸੇ ਬੰਦੇ ਦਾ ਗਾਣਾ ਚੱਲ ਗਿਆ, ਕਿਉਂਕਿ ਰੇਡੀਓ ਨੇ ਤਾਂ ਪਲੇ ਕਰਨੇ ਹੀ ਕਰਨੇ ਹੈ, ਉਹਦਾ ਰਿਜ਼ਲਟ ਨਹੀਂ ਨਿਕਲਦਾ ਸੀ। ਲੇਕਿਨ ਟੀਵੀ ਤੇ ਜਦੋਂ ਗਾਣਾ ਚੱਲਣ ਲੱਗ ਪਿਆ, ਜਦੋਂ ਟੀਵੀ ਤੇ ਆਰਟਿਸਟ ਗਾਉਣ ਲੱਗ ਪਏ, ਤੇ ਜਿਹੜਾ ਗਾਣਾ ਫਿਰ ਕਿਸੇ ਦਾ ਵੀ ਹਿੱਟ ਹੋ ਗਿਆ, ਤੇ ਫਿਰ ਉਹ ਕਲਾਕਾਰ ਸਥਾਪਿਤ ਹੋ ਜਾਂਦਾ ਸੀ। ਸੋ ਉਹਦੇ 'ਚ ਬਹੁਤ ਜ਼ਿਆਦਾ ਸਿਫਾਰਸ਼ ਨਹੀਂ ਚੱਲਦੀ ਸੀ, ਜਾਂ ਕਹਿ ਲਓ ਵੀ ਸਿਫਾਰਸ਼ ਜਾਂ ਪੈਸਾ ਨਹੀਂ ਚੱਲਦਾ ਸੀਗਾ, ਥੋੜ੍ਹੀ ਮਿਹਨਤ ਹੀ ਬੋਲਦੀ ਸੀ। ਜਿੱਦਾਂ ਅੱਜ ਦੀ ਡੇਟ ਦੇ ਵਿੱਚ ਅਗਰ ਤੁਸੀਂ ਆਰਟਿਸਟ ਬਣਨਾ ਹੈ ਤਾਂ ਉਹਦੇ ਵਿੱਚ ਸਿਫਾਰਸ਼ ਵੀ ਚੱਲੂਗੀ, ਪੈਸਾ ਵੀ ਚੱਲੂਗਾ, ਮਿਹਨਤ ਤਾਂ ਚਾਹੀਦੀ ਚਾਹੀਦੀ ਹੈ, ਲੇਕਿਨ ਉਹ ਕਹਿ ਲਓ ਕਿ ਮਿਕਦਾਰ ਘੱਟ ਜਾਂਦੀ ਹੈ। ਇੱਕ ਟਾਈਮ ਤੇ 100% ਦੇ ਵਿੱਚੋਂ ਤੁਹਾਨੂੰ 80% ਮਿਹਨਤ ਚਾਹੀਦੀ ਸੀ ਤੇ 20% ਤੁਹਾਨੂੰ ਸਪੋਰਟ ਜੇ ਮਿਲ ਜਾਵੇ ਤੇ ਗੱਲ ਬਣ ਜਾਂਦੀ ਸੀ। ਲੇਕਿਨ ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ ਤੁਹਾਨੂੰ 80% ਪੈਸਾ ਲਾਉਣਾ ਔਰ 20% ਜਿਹੜੀ ਹੈਗੀ ਹੈ ਤੁਹਾਨੂੰ ਸਪੋਰਟ ਮਿਲ ਜਾਣੀ ਹੈ। ਸੋ ਤੁਸੀਂ ਆਰਟਿਸਟ ਅੱਜ ਸਥਾਪਿਤ ਹੋ ਸਕਦੇ ਹੋ। ਸੋ ਸਾਡੇ ਵਾਲਾ ਜਿਹੜਾ ਮੌਕਾ ਸੀਗਾ, ਉਹ ਬਹੁਤ ਮੁਸ਼ਕਲ ਸੀਗਾ ਤੇ ਮੈਂ ਬਹੁਤ ਜ਼ਿਆਦਾ ਸਟਰਗਲ ਕੀਤੀ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਚਾਹੇ ਉਹ ਗੱਲ ਇੱਕ ਪਾਠ ਕਰਨ ਦੀ ਹੋਵੇ, ਚਾਹੇ ਕੀਰਤਨ ਕਰਨ ਦੀ ਹੋਵੇ, ਚਾਹੇ ਕਵੀਸ਼ਰੀ ਦੀ ਹੋਵੇ, ਚਾਹੇ ਢਾਡੀ ਦੀ ਹੋਵੇ, ਚਾਹੇ ਟੀਚਿੰਗ ਦੀ ਹੋਵੇ, ਚਾਹੇ ਮਿਊਜ਼ਿਕ ਡਾਇਰੈਕਸ਼ਨ ਦੀ ਗੱਲ ਹੋਵੇ, ਇੱਕ ਲਿਰਿਕਸਿਸਟ ਦੀ ਗੱਲ ਹੋਵੇ, ਮਿਊਜ਼ਿਕ ਕੰਪੋਜ਼ਰ ਦੀ ਗੱਲ ਹੋਵੇ, ਐਜ਼ ਅ ਸਿੰਗਰ। ਸੋ ਇੰਨਾ ਜ਼ਿਆਦਾ ਕੰਮ ਕੀਤਾ, ਇੰਨੇ ਜ਼ਿਆਦਾ ਲੋਕਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ, ਲੋਕਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਬੜਾ ਆਪਣੇ ਆਪ ਨੂੰ ਲੱਕੀ ਸਮਝਦਾ ਕਿ ਸਾਡੀ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਯਮਲਾ ਜੀ ਤੋਂ ਸ਼ੁਰੂ ਕਰਕੇ ਮੁਹੰਮਦ ਸਦੀਕ, ਕਰਤਾਰ ਰਮਲਾ, ਸੁਰਿੰਦਰ ਸ਼ਿੰਦਾ, ਕੁਲਦੀਪ ਮਾਣਕ, ਅਮਰ ਸਿੰਘ ਚਮਕੀਲਾ, ਪਾਲ ਸਿੰਘ ਪੰਛੀ, ਜਗਮੋਹਨ ਕੌਰ, ਕੇ ਦੀਪ, ਸੁਰਿੰਦਰ ਸੋਨੀਆ, ਧੰਨਾ ਸਿੰਘ ਰੰਗੀਲਾ, ਮੈਂ ਕਿੰਨੇ ਕਿੰਨੇ ਕੁ ਲੋਕਾਂ ਦੇ ਨਾਮ ਲਵਾਂ, ਜਿਨ੍ਹਾਂ ਜਿਨ੍ਹਾਂ ਲੋਕਾਂ ਤੋਂ ਸ਼ੁਰੂਆਤ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਕਹਿ ਲਈਏ ਵੀ ਹੰਸ ਜੀ, ਸਰਦੂਲ ਜੀ, ਬਿੰਦਰਖੀਆ, ਉਸ ਤੋਂ ਬਾਅਦ ਦਿਲਸ਼ਾਦ, ਰਾਜ ਬਰਾੜ, ਲਹਿਬਰ ਹੁਸੈਨਪੁਰੀ, ਅੰਗਰੇਜ਼ ਅਲੀ, ਅੱਜ ਦੇ ਮੁੰਡੇ ਜਿਹੜੇ ਹੈਗੇ ਆ ਮਾਸਟਰ ਸਲੀਮ ਤੇ ਲਵ ਜੰਜੂਆ, ਜਸਵੀਰ ਜੱਸੀ, ਸੁਰਜੀਤ ਬਿੰਦਰਖੀਆ। ਮੈਂ ਕਿਹੜੇ ਕਲਾਕਾਰ ਦਾ ਨਾਮ ਲਵਾਂ ਜਿਹੜਾ ਕਲਾਕਾਰ ਨਹੀਂ ਹੈ, ਜਿਹਨੂੰ ਮੈਂ ਰਿਕਾਰਡ ਨਹੀਂ ਕੀਤਾ ਐਜ਼ ਮਿਊਜ਼ਿਕ ਕੰਪੋਜ਼ਰ। ਸੋ ਇੰਨਾ ਜ਼ਿਆਦਾ ਕੰਮ ਕਰਕੇ, ਇੰਨੇ ਲੋਕਾਂ ਨਾਲ ਕੰਮ ਕਰਕੇ ਤੁਹਾਨੂੰ ਇੰਨਾ ਜ਼ਿਆਦਾ ਤਜਰਬਾ ਆ ਜਾਂਦਾ ਹੈ, ਇੰਨੀ ਜ਼ਿਆਦਾ ਤੁਹਾਨੂੰ ਪਹਿਚਾਣ ਆ ਜਾਂਦੀ ਹੈ ਕੰਮ ਦੀ, ਲੋਕਾਂ ਦੀ, ਤੇ ਫਿਰ ਜਾ ਕੇ ਮਤਲਬ ਬੰਦਾ ਆਪਣੇ ਆਪ ਨੂੰ ਕਿਸੇ ਮੁਕਾਮ ਤੇ ਖੜ੍ਹਾ ਸਮਝਦਾ ਕਿ ਮੈਂ ਵੀ ਕਿਸੇ ਮੁਕਾਮ ਦੇ ਉੱਤੇ ਖੜ੍ਹਾ। ਸੋ ਮੈਂ ਇਹ ਦੱਸਣ ਦਾ ਮੇਰਾ ਮਕਸਦ ਸਿਰਫ ਇਹੀ ਹੈ ਕਿ ਕੁੱਲ ਮਿਲਾ ਕੇ ਇਨਸਾਨ ਨੇ ਜੇ ਕਾਮਯਾਬ ਹੋਣਾ ਤਾਂ ਸਭ ਤੋਂ ਪਹਿਲਾਂ ਤੁਹਾਡੇ 'ਚ ਚਿਣਗ, ਔਰ ਤੁਹਾਡੇ 'ਚ ਟੈਲੈਂਟ, ਕਲਾ, ਜਜ਼ਬਾ, ਇਹ ਸਾਰਾ ਕੁਝ ਚਾਹੀਦਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਘਰੋਂ ਨਿਕਲੋਗੇ, ਲੋਕ ਤੁਹਾਨੂੰ ਮਿਲਣਗੇ, ਬਹੁਤ ਲੋਕ ਤੁਹਾਡੀ ਸਹਾਇਤਾ ਕਰਨਗੇ, ਬਹੁਤ ਲੋਕ ਤੁਹਾਨੂੰ ਇਗਨੋਰ ਕਰਨਗੇ, ਬਹੁਤ ਲੋਕ ਤੁਹਾਡੇ ਨਾਲ ਨਫ਼ਰਤ ਕਰਨਗੇ, ਬਹੁਤ ਲੋਕ ਤੁਹਾਨੂੰ ਪਿਆਰ ਕਰਨਗੇ, ਹਰ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਣਗੇ। ਪਰ ਤੁਸੀਂ ਆਪਣੀ ਕਲਾ ਤੇ ਵਿਸ਼ਵਾਸ ਕਰਨਾ ਹੈ, ਆਪਣੇ ਆਪ ਤੇ ਵਿਸ਼ਵਾਸ ਕਰਨਾ ਹੈ, ਆਪਣੇ ਕੰਮ ਤੇ ਵਿਸ਼ਵਾਸ ਕਰਨਾ ਹੈ, ਤਾਂ ਫਿਰ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਤੁਸੀਂ ਕੰਮ ਕਰੋ, ਕਿਉਂਕਿ ਮਾਲਕ ਤੁਹਾਡੇ ਨਾਲ ਹੁੰਦਾ ਹੈ। ਕਈਆਂ ਨੂੰ ਪਤਾ ਨਹੀਂ ਲੱਗਦਾ, ਲੇਕਿਨ ਮਾਲਕ ਹਰ ਵਕਤ ਆਪਣੇ ਅੰਗ ਸੰਗ ਹੁੰਦਾ ਹੈ। ਸਰਸਵਤੀ ਮਾਂ ਸਾਡੇ ਅੰਗ ਸੰਗ ਹੈ। ਲੋਕਾਂ ਦਾ ਪਿਆਰ ਸਾਨੂੰ, ਜਿੱਥੇ ਬਦਦੁਆਵਾਂ ਮਿਲਦੀਆਂ, ਉੱਥੇ ਸਾਨੂੰ ਦੁਆਵਾਂ ਵੀ ਮਿਲਦੀਆਂ। ਸੋ ਉਹ ਦੁਆਵਾਂ ਦਾ ਅਸਰ ਹੁੰਦਾ ਹੀ ਹੁੰਦਾ ਹੈ। ਸੋ ਖੁਸ਼ ਰਹੋ, ਆਪਣੀ ਲਾਈਨ ਦੇ ਵਿੱਚ ਲੱਗੇ ਰਹੋ, ਇੱਕ ਦਿਨ ਤੁਹਾਡੀ ਪਰਮਾਤਮਾ ਲਾਜ਼ਮੀ ਸੁਣੂਗਾ। ਸੋ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰਨਾ ਹੈ ਤੇ ਲਾਈਕ ਵੀ ਕਰਨ ਦੀ ਕੋਸ਼ਿਸ਼ ਕਰਨੀ ਜੇ ਚੰਗਾ ਲੱਗਿਆ, ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ ਕੀ ਚੰਗਾ ਲੱਗਿਆ ਤੇ ਕੀ ਚੰਗਾ ਨਹੀਂ ਲੱਗਿਆ। Thank you very much. ਮਿਲਦੇ ਆ ਫਿਰ ਤੁਹਾਨੂੰ ਜਲਦੀ ਕਿਸੇ ਹੋਰ ਵਿਸ਼ੇ ਦੇ ਬਾਰੇ। Thank you ਜੀ।